ਹਾਂ ਵੀ ਮਿੱਤਰੋ, ਸਭ ਤੋਂ ਪਹਿਲਾਂ ਸਾਡੇ ਯੂਟਿਊਬਰ ਤੇ ਫੇਸਬੁੱਕ ਦੇ ਯਾਰਾਂ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਸਾਰੇ ਮਿੱਤਰਾਂ ਨੂੰ ਪਤਾ ਹੀ ਹੈ ਵੀ ਆਪਾਂ ਆਪਣੇ ਚੈਨਲ ਤੇ ਪਸ਼ੂ ਪਾਲਣ ਬਾਰੇ ਹਰੇਕ ਪਸ਼ੂਆਂ ਦੀ ਕਿਸੇ ਨਾ ਕਿਸੇ ਫਾਰਮ ਦੀ ਜਾਂ ਪਸ਼ੂ ਮੇਲੇ ਦੀ ਆਪਾਂ ਜਾਣਕਾਰੀ ਦਿੰਦੇ ਰਹਿੰਦੇ ਹਾਂ, ਪਸ਼ੂਆਂ ਦੇ ਫਾਰਮ ਦਿਖਾਉਂਦੇ ਰਹਿੰਦੇ ਹਾਂ। ਉਸੇ ਸਿਲਸਿਲੇ ਦੇ ਮੁਤਾਬਕ ਅੱਜ ਆਪਾਂ ਆਪਣੇ ਬਾਈ ਸਿੱਧੂ ਦੇ ਬੱਕਰੀਆਂ ਦੇ ਫਾਰਮ ਤੇ ਪਹੁੰਚੇ ਹਾਂ। ਤੇ ਇਹ ਬਾਈ ਦਾ ਆਪਣੇ ਘੋੜੀਆਂ ਦੇ ਨਾਲ ਨਾਲ ਬਹੁਤ ਹੀ ਸੋਹਣਾ ਬੱਕਰੀ ਪਾਲਣ ਦਾ ਵੀ ਕਾਰੋਬਾਰ ਚਲਾਇਆ ਹੋਇਆ ਹੈ। ਤੇ ਬੱਕਰੀਆਂ ਬਾਰੇ ਆਪਾਂ ਪੁੱਛਦੇ ਹਾਂ ਵੀ ਬੱਕਰੀਆਂ ਦੀ ਜਿਹੜੀ ਵੇਸਟੇਜ ਹੈ ਜਾਂ ਕੀ ਖਾਂਦੀਆਂ ਨੇ, ਕੀ ਖਰਚਾ ਤੇ ਕੀ ਇਨਕਮ ਹੈ ਇਹਨਾਂ ਦੀ, ਉਹ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਪਾਂ ਨੂੰ ਬਾਈ ਜੀ ਹਰੀ ਦੱਸਣਗੇ ਵੀ ਇਹ ਬੱਕਰੀਆਂ ਦਾ ਜੀ ਕਿਵੇਂ ਸਿਸਟਮ ਹੈ। ਜਿਵੇਂ ਕੋਈ ਨਵੇਂ ਬੰਦੇ ਨੇ ਐਂ ਦੱਸਣਾ ਜੀ, ਆਪਾਂ ਨਵੇਂ ਬੰਦੇ ਨੇ ਕੰਮ ਚਾਲੂ ਕਰਨਾ ਤਾਂ ਕੀ ਕਿਵੇਂ ਕਰੇ, ਕੀ ਗੱਲਬਾਤ ਹੈ ਜੀ ਉਸ ਬਾਰੇ।
ਠੀਕ ਹੈ ਵੀਰੇ, ਛੋਟਾ ਫਾਰਮ ਦੇ ਚਲਾਉਣ ਤੋਂ ਸ਼ੁਰੂ ਕਰਨਾ ਹੋਵੇ ਤਾਂ ਕਿਸੇ ਨੇ ਵੀ ਛੋਟੇ ਤੋਂ ਲੈਵਲ ਤੋਂ ਲੈ ਕੇ, ਜਿਵੇਂ ਬਾਈ ਹੁਣ ਹੀ Sidhu Hirkewalle ਨੇ ਲਾਏ ਹੋਏ ਨਾ, ਨਾਲ ਇਹਨਾਂ ਘੋੜੀਆਂ ਦਾ ਫਾਰਮ ਵੀ ਹੈ, ਨਾਲ ਇਸ ਸਾਈਡ ਧੰਦਾ ਹੈਗਾ ਬੱਕਰੀਆਂ ਦਾ ਵੀ ਹੈ।
ਠੀਕ ਹੈ ਜੀ। ਬਿਲਕੁਲ ਬਿਲਕੁਲ, ਹਾਂ ਜੀ ਹਾਂ, ਬਿਲਕੁਲ ਜੀ।
ਵੀ ਇਹ ਕਹਿਣ ਦਾ ਭਾਵ ਵੀ ਇੱਕ ਤਾਂ ਬਜਟ ਛੋਟੇ 'ਚ ਤਿਆਰ ਹੋ ਜਾਂਦਾ ਹੈ। ਹੁਣ ਜਿਵੇਂ ਆਪਾਂ ਵੇਖੋ ਮਰਲੇ ਕੁ ਥਾਂ 'ਚ ਹੀ ਹੈ, ਪੰਦਰਾਂ ਸੋਲਾਂ ਨਾਗ ਖੜੇ ਹੋਏ ਨੇ।
ਠੀਕ ਹੈ। ਬਿਲਕੁਲ ਬਿਲਕੁਲ
ਪਹਿਲਾਂ ਵੱਡੀ ਪ੍ਰੋਬਲਮ ਤੇ ਇਹ ਮੱਝ ਖਿਲਾਰੋਗੇ ਤੇ ਦੋ ਤਿੰਨ ਡੰਗਰ ਖਿਲਾਰਨੇ ਪੈਣਗੇ ਨਹੀਂ ਤਾਂ, ਹਨਾ।
ਬਿਲਕੁਲ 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 ਜੀ।
ਇਸ ਲਈ ਇਹ ਛੋਟੇ ਇੱਕ ਲੈ ਲਓ, ਦੋ ਲਓ, ਜੇ ਬਾਈ ਨੇ ਮਤਲਬ ਦੋ ਲਈਆਂ ਤਿੰਨ ਲਈਆਂ ਸੀ ਸ਼ਾਇਦ। ਅੱਜ ਆ ਵੇਖੋ ਪੰਦਰਾਂ ਸੋਲਾਂ ਨਗ ਹੋ ਰਹੇ ਨੇ।
ਠੀਕ ਹੈ।
ਇਹਨਾਂ ਦਾ ਮੁਨਾਫੇ ਦਾ ਮੁੱਲ ਇਹ ਵੀ ਇੱਕ ਤਾਂ ਇਹ ਸਾਲ ਦੇ ਵਿੱਚ ਦੋ ਵਾਰ ਸੂੰਦੀ ਹੈ, ਇਹਨੇ ਪੰਜ ਮਹੀਨਿਆਂ ਦੇ ਵਿੱਚ ਸੂ ਪੈਣਾ।
ਠੀਕ ਹੈ ਜੀ।
ਇਹਨਾਂ ਦੀ ਬੱਕਰੀ ਨੇ ਦੋ ਫਲ ਤਾਂ ਪੱਕੇ ਨੇ ਸ਼ਾਇਦ, ਨਹੀਂ ਦੇ ਵਿੱਚ ਇਹਦੀਆਂ ਬੱਕਰੀਆਂ ਤਿੰਨ ਫਲ ਵੀ ਦਿੰਦੀਆਂ ਆਈਆਂ। ਹੁਣ ਤੁਸੀਂ ਉਹਦੇ ਔਸਤ ਮੁਤਾਬਕ ਲਾ ਲਓ ਵੀ ਪੰਜ ਤਿੰਨ ਕੁ ਮਹੀਨੇ ਫਲ ਦੁੱਧ ਚੁੰਗਦਾ, ਦੋ ਫਲ ਦਿੰਦੀ ਹੈ।
ਆ ਹਾਂਜੀ। ਹੂੰ, ਬਿਲਕੁਲ ਜੀ।
ਤੁਸੀਂ ਦੋ ਦਸ ਕੁ ਬਾਰਾਂ ਹਜ਼ਾਰ ਰੁਪਈਆ ਆਪਾਂ ਨੂੰ ਪੰਜ ਮਹੀਨਿਆਂ ਦੇ ਵਿੱਚ ਇੱਕ ਬੱਕਰੀ ਦੇ ਜਾਂਦੀ ਹੈ।
ਇਹ ਕਹਿਣ ਦਾ ਮਤਲਬ ਜੀ ਆਪਾਂ ਤੁਹਾਡੀ ਗੱਲ ਰੋਕਦੇ ਹਾਂ ਵੀ ਜੇ ਕਿਸੇ ਆਪਣੇ ਯਾਰ ਮਿੱਤਰ ਨੇ ਪਸ਼ੂਆਂ ਦਾ ਕੋਈ ਵੀ ਕੰਮ ਚਲਾਉਣਾ ਹੈ, ਘੱਟ ਇਨਕਮ ਤੇ ਚਲਾਉਣਾ ਹੈ, ਵੀ ਸਭ ਤੋਂ ਘੱਟ ਇਨਕਮ ਵਾਲਾ ਇਹ ਜਾਨਵਰ ਹੈ।
ਹਾਂਜੀ,
ਜੇ ਕਿਸੇ ਨੇ ਗਾਂ ਲੈਣੀ ਹੈ ਉਹ ਵੀ ਚੰਗੀ ਡੇਢ ਲੱਖ ਦੀ, ਮੱਝ ਲੈਣੀ ਉਹ ਵੀ ਡੇਢ ਲੱਖ ਦੀ, ਘੋੜੀਆਂ ਉਦੋਂ ਮਹਿੰਗੀਆਂ ਨੇ, ਵੀ ਸਭ ਤੋਂ ਛੋਟੇ ਇਨਕਮ 'ਚ ਇਹ ਕੰਮ ਚਲਾ ਸਕਦਾ ਹੈ।
ਹਾਂ, ਇਹ ਬਹੁਤ ਸਹੀ ਗੱਲ ਹੈ, ਬਿਲਕੁਲ ਬਿਲਕੁਲ ਚਲਾ ਸਕਦਾ ਹੈ। ਜਿਵੇਂ ਹੁਣ ਤੁਸੀਂ ਗੱਲ ਗਾਂ ਦੀ ਕਰੀ ਜਾਂ ਮੱਝ ਦੀ ਕਰੀ ਹੈ, ਘੱਟ ਤੋਂ ਘੱਟ ਚੰਗੀ ਮੱਝ ਜਾਂ ਚੰਗੀ ਗਾਂ ਲਈ ਡੇਢ ਲੱਖ ਦੀ ਆਊਗੀ ਆਊਗੀ ਨਾ, ਫਿਰ ਰਿਸਕ ਕਿੱਡਾ ਹੈਗਾ, ਹਨਾ, ਫਿਰ ਉਹਦਾ ਖਰਚਾ ਵੀ ਕਿੰਨਾ ਹੈ।
ਹਾਂ ਜੀ, ਡੇਢ ਲੱਖ ਦੀ ਹੈ ਜੀ, ਬਿਲਕੁਲ। ਫਿਰ ਰਿਸਕ ਬਹੁਤ, ਹਾਂ ਜੀ।
ਇਹਦਾ ਖਰਚਾ ਸਿਰਫ ਪੰਦਰਾਂ ਵੀਹ ਰੁਪਏ।
ਠੀਕ ਹੈ। ਠੀਕ ਹੈ।
ਸੁੱਕਾ ਖਾਈਆ ਨਾਲ, ਜਿਵੇਂ ਮੂੰਗਫਲੀ ਦਾ ਆਪਾਂ ਨੀਰਾ ਵੀ ਨੂੰ ਪਾ ਸਕਦੇ ਹਾਂ, ਗਵਾਰੇ ਦਾ ਨੀਰਾ ਵੀ ਪਾ ਸਕਦੇ ਹਾਂ।
ਠੀਕ ਹੈ ਜੀ।
ਵੈਸੇ ਖਈਆ ਨਾਲ ਜ਼ਿਆਦਾ ਵੀ ਬਾਹਰ ਚਾਰ ਵੀ ਸਕਦਾ ਬੰਦਾ ਮਕਾ ਕੇ ਇੱਥੋਂ ਤੱਕ ਵੀ ਵੀ ਜੇ ਆਪਦੇ ਬਜਟ ਨੂੰ ਵੇਖ ਕੇ ਮੁਤਾਬਕ।
ਠੀਕ ਵੀ ਜੇ ਆਪਾਂ ਮੰਨ ਕੇ ਚੱਲੋ ਕਈ ਵਾਰੀ ਕੋਈ ਭਰਾ ਹੁੰਦੇ ਆ ਜਿਹੜੇ ਚਰਾਂਦ ਤੇ ਨਹੀਂ ਲਿਜਾ ਸਕਦੇ, ਆਪਾਂ ਕਹਿ ਸਕਦੇ ਹਾਂ ਵੀ ਇਹ ਘਰੇ ਬੰਨ੍ਹ ਕੇ ਆਪਾਂ ਨੂੰ ਜਾਂ ਘਰੇ ਰੱਖ ਕੇ ਆਪਾਂ ਇਹਨਾਂ ਨੂੰ ਪਾਲ ਸਕਦੇ ਹਾਂ।
ਪੂਰੀ ਵਧੀਆ, ਜੇ ਗੱਲ ਹੀ ਕੋਈ ਨਹੀਂ, ਜੇ ਮਰਜ਼ੀ ਪਲ ਜਾਓ। ਆਪਾਂ ਜਿਵੇਂ ਆਪਣੇ ਘਰਾਂ 'ਚ ਪੱਠੇ ਵੀ ਹੁੰਦੇ, ਹਰੇ ਵੀ ਹੁੰਦੇ ਆ ਨਾ, ਆਪਾਂ ਉਹ ਵੀ ਪਾ ਸਕਦੇ ਹਾਂ।
ਬਿਲਕੁਲ ਜੀ।
ਫਿਰ ਇਹਨਾਂ ਦੀ ਖੁਰਾਕ ਕਿੰਨੀ ਕੁ ਇੱਕ ਬੱਕਰੀ ਦੀ? ਚਾਰ ਸੌ, ਵੱਧ ਤੋਂ ਵੱਧ ਤਿੰਨ ਸੌ ਗ੍ਰਾਮ। ਇਹ ਤੋਂ ਬਾਅਦ ਖੁਰਾਕ ਨਹੀਂ ਚੰਗੀ ਤੋਂ ਚੰਗੀ ਬੱਕਰੀ ਦੀ ਨਹੀਂ, ਛੋਟੀ ਦੀ ਤਾਂ ਸੌ ਦੋ ਸੌ ਗ੍ਰਾਮ ਹੀ। ਮੈਂ ਆਮ ਜਿਹੜੀ ਮੀਡੀਅਮ ਸਾਈਜ਼ ਦੀ ਬੱਕਰੀ ਹੈ, ਜਿਵੇਂ ਪੈ ਜਾਂਦੀ ਅਠੱਤੀ ਉਨਤਾਲੀ ਇੰਚ ਦੀ ਜਿਹਦੀ ਹਾਈਟ ਹੈ, ਉਹਦੀ ਸਿਰਫ ਇੰਨੀ ਖੁਰਾਕ ਹੈ ਪੰਜ ਸੌ ਗ੍ਰਾਮ ਤੱਕ।
ਠੀਕ ਹੈ ਜੀ। ਜਿਵੇਂ ਇੱਕ ਗਾਂ ਜਾਂ ਮੱਝ ਸੂਣ ਤੋਂ ਦੋ ਮਹੀਨਿਆਂ ਬਾਅਦ ਦੁਬਾਰੇ ਗੱਭਣ ਹੋ ਜਾਂਦੀ ਹੈ, ਉਸ ਤਰ੍ਹਾਂ ਇਹ ਬੱਕਰੀ ਕਿੰਨੇ ਟਾਈਮ ਬਾਅਦ ਦੁਬਾਰੇ ਗੱਭਣ ਹੋ ਜਾਂਦੀਆਂ ਜੀ?
ਠੀਕ ਹੈ ਜੀ। ਇਹ ਵੀਰੇ ਵੀਹ ਦਿਨਾਂ 'ਚ ਵੀ ਹੋ ਜਾਂਦੀ ਮੁਕਾ ਗੱਲ, ਨਹੀਂ ਤਾਂ ਮਹੀਨੇ 'ਚ ਵੀ ਹੋ ਜਾਂਦੀ।
ਠੀਕ ਹੈ।
ਮੈਂ ਇਹਨਾਂ ਦੇ ਇੰਨੇ ਹੀ ਹੈ ਵਿੱਚ ਮੰਨ ਕੇ ਪੀਕ ਤੇ ਲਿਆ ਕੇ ਮੰਨ ਵੀਹ ਪੱਚੀ ਦਿਨਾਂ ਬਾਅਦ ਮਹੀਨੇ 'ਚ ਇਹਨੇ ਦੁਬਾਰਾ ਨਵੇਂ ਤੋਂ ਮੰਨ ਕੇ ਚੱਲ ਆਪਾਂ ਵੀ ਏ ਆਈ ਕਰਵਾ ਸਕਦੇ ਹਾਂ।
ਇੱਕ ਹੋਰ ਹੈ, ਜਿਵੇਂ ਆਪਾਂ ਅਸੀਂ ਜ਼ਿਆਦਾ ਗਾਵਾਂ ਦਾ ਲਾ ਲਓ ਜਾਂ ਅਸੀਂ ਮੁਕਤਸਰ ਘੋੜੀਆਂ ਦਾ ਮੇਲੇ ਦੇਖੇ, ਵੀ ਜਿੱਥੋਂ ਤੱਕ ਲੱਗਿਆ ਵੀ ਪਸ਼ੂ ਪਾਲਣ ਦਾ ਜਿਹੜਾ ਕੰਮ ਹੈ ਵੀ ਜਿੰਨਾ ਬਰੀਡ ਤੇ ਹੋਵੇ ਫੇਰ ਹੀ ਕਮਾਈ ਦਿੰਦਾ, ਵੀ ਇਹ ਜਾਨਵਰਾਂ 'ਚ ਵੀ ਇਹ ਹੈ ਵੀ ਬਰੀਡ ਤੇ ਕੰਮ ਕਰਨਾ ਪੈਂਦਾ ਕਿ ਖੁੱਲਾ ਕੰਮ ਹੈ?
ਠੀਕ ਹੈ। ਹਾਂਜੀ। ਨਹੀਂ ਵੀਰੇ, ਵੈਸੇ ਤਾਂ ਬਰੀਡ ਤੇ ਬਹੁਤ ਵਧੀਆ ਹੈ। ਜਿਵੇਂ ਹੁਣ ਪਹਿਲਾਂ ਕਾਟੂ ਮਾਲ ਹੁੰਦਾ ਸੀਗਾ, ਹੁਣ ਜਿਵੇਂ ਬਰੀਡ ਤੇ ਤਾਂ ਉਹੀ ਜਾਨਵਰ ਹੈ, ਮੰਨ ਕੇ ਚੱਲ ਜਿਹੜਾ ਕਾਟੂ ਮਾਲ ਹੈ ਉਹ ਤੁਲਮਾ ਹੀ ਲਾ ਲਓ, ਮੀਟ ਦੇ ਹਿਸਾਬ ਨਾਲ ਜਾਣਾ ਪੰਜ ਛੇ ਸੌ ਰੁਪਇਆ ਜੇ ਕਿਲੋ ਮੀਟ ਹੈ ਹਨਾ।
ਬਿਲਕੁਲ ਬਿਲਕੁਲ ਬਿਲਕੁਲ
ਤੇ ਜੇ ਬਰੀਡ ਹੋਊਗੀ ਉਹਦਾ ਇਹ ਨਹੀਂ ਪਤਾ ਉਹ ਪੰਜਾਹ ਹਜ਼ਾਰ ਦਾ ਵੀ ਹੋ ਸਕਦਾ ਹੈਗਾ, ਉਹ ਲੱਖ ਦਾ ਵੀ ਉਹਦਾ, ਬਰੀਡ ਦੇ ਮੁਤਾਬਕ ਹੀ ਹੈ। ਤੁਹਾਨੂੰ ਆਮ ਆਪਾਂ ਵੇਖਦੇ ਹੀ ਆ ਪੰਜਾਹ ਹਜ਼ਾਰ ਚਾਲੀ ਚਾਲੀ ਹਜ਼ਾਰ ਦੀਆਂ ਬੱਕਰੀਆਂ ਵੀ ਜਾਂਦੀਆਂ ਹੈ।
ਬਿਲਕੁਲ ਬਿਲਕੁਲ ਬਰੀਡ ਵਾਲੀਆਂ ਕਾਟੂ ਮਾਲ ਨਹੀਂ ਉਹ ਰੇਟ 'ਚ ਹੀ ਜਾਣਾ ਜਿਹੜਾ ਕਾਟੂ ਚੱਲਦਾ
ਹਾਂ, ਬਰੀਡ ਵਾਲੀਆਂ ਘਾਟੂ ਨੇ। ਤੇ ਵੈਸੇ ਮੈਂ ਤਾਂ ਇਹ ਵੀ ਕਹਿੰਦਾ ਜੇ ਮੰਨ ਲਓ ਸਾਰੇ ਤੁਹਾਨੂੰ ਮੰਨ ਕੇ ਬਰੀਡਰ ਨਹੀਂ ਬਣਦੇ, ਬੱਕਰੇ ਵੀ ਦੇਣੇ ਆ, ਪਰ ਉਹਦੇ 'ਚ ਵੀ ਇਹਦੇ 'ਚ ਘਾਟੇ 'ਚ ਨਹੀਂ ਬੰਦਾ ਜਾਂਦਾ ਵੀ ਤਿੰਨ ਕੁ ਮਹੀਨਿਆਂ 'ਚ ਦਸ ਸੱਤ ਅੱਠ ਨੌ ਹਜ਼ਾਰ ਦਾ ਬੱਕਰਾ ਆਰਾਮ ਨਾਲ ਵਿਕ ਜਾਂਦਾ। ਤੇ ਖਾਂਦਾ ਕੀ ਬੱਕਰਾ?
ਵਗ ਜਾਂਦਾ।
ਕੁਛ ਵੀ ਨਹੀਂ।
ਆ ਜਿਵੇਂ ਪਿੱਛੇ ਜੇ ਆਪਣੇ ਬਾਈ ਹੈਪੀ ਨੇ ਵੇਚਿਆ ਸੀਗਾ, ਸੱਤਰ ਹਜ਼ਾਰ ਦਾ ਬੱਕਰਾ ਵੇਚਿਆ ਸੀ।
ਠੀਕ ਹੈ, ਹਾਂਜੀ,
ਹਾਂ, ਤੇ ਇਹ ਫਿਰ ਜਿਵੇਂ ਕਿਸੇ ਆਪਣੇ ਵੀਰ ਨੇ ਨਵਾਂ ਕੰਮ ਚਾਲੂ ਕਰਨਾ ਹੈ ਨਾ ਜੀ, ਤੇ ਉਹ ਕਿੰਨੀਆਂ ਬੱਕਰੀਆਂ ਜਾਂ ਬੱਕਰੇ ਕਿਵੇਂ ਕੰਮ ਚਾਲੂ ਕਰੇ ਜੀ?
ਠੀਕ ਹੈ। ਉਹ ਤਾਂ ਵੀਰੇ ਆਪਦਾ ਬਜਟ ਵੇਖੋ, ਜੇ ਮੰਨ ਲਓ ਤੁਸੀਂ ਲੱਖ ਰੁਪਏ ਲਾਉਣੇ ਤਾਂ ਛੋਟੇ ਤੋਂ ਲੈਵਲ ਤੋਂ ਲਾ ਲਓ, ਜੇ ਪੰਜਾਹ ਹਜ਼ਾਰ ਹੀ ਲਾਉਣਾ ਹੈਗਾ, ਉਹਦੇ ਵਿੱਚ ਦੋ ਬੱਕਰੀਆਂ ਲੈ ਲਈ, ਉਹਨਾਂ ਨੂੰ ਪਿੱਛੇ ਮੰਨ ਕੇ ਚੱਲ ਰਹਿਣ ਬਹਿਣ ਦਾ ਵੀ ਕਰੇ ਵੀ, ਇਹ ਨਾ ਵੀ ਬੱਕਰੀਆਂ ਲੱਖ ਦੀਆਂ ਖਰੀਦ ਦੇ ਪਿੱਛੋਂ ਆਪਾਂ ਨੂੰ ਮੰਨ ਕੇ ਚੱਲੇ ਨੀਰੇ ਚਾਰੇ ਦੀ ਜੇ ਆਪਾਂ ਕਹਿੰਦੇ ਦਾਣਾ ਹੀ ਨਾ ਪੂਰਾ ਆਵੇ, ਉਹਦਾ ਵੀ ਕੋਈ ਫਾਇਦਾ ਨਹੀਂ ਹਨਾ।
ਹਾਂਜੀ। ਅੱਛਾ ਜੀ। ਬਿਲਕੁਲ
ਫਿਰ ਉਹਦਾ ਮੰਨ ਕੇ ਚੱਲ ਵੀ ਜਿਵੇਂ ਆਪਾਂ ਐਂਗਲ ਬਣਾ ਆਪਾਂ ਵੀ ਇਹ ਜ਼ਰੂਰੀ ਨਹੀਂ ਆਪਾਂ ਜਾਲੀਆਂ ਲਾਉਣੀਆਂ, ਐਦਾਂ ਖੁਰਲੀਆਂ ਬਣਾਉਣੀਆਂ, ਉਹ ਉਹ ਤਾਂ ਆਪਾਂ ਮੰਨ ਕੇ ਜਦੋਂ ਧੰਦਾ ਪਾਸ ਹੋ ਗਿਆ ਸਭ ਕੁਝ ਆਪਣੇ ਆਪ ਹੀ ਹੋ ਜਾਣਾ ਹੈਗਾ।
ਬਿਲਕੁਲ। ਹਾਂ, ਆਪਾਂ ਵੀਡੀਓ ਵੀ ਐਂ ਹੀ ਬਣਾਉਂਦੇ ਆ ਵੀ ਜਿਹੜੇ ਆਪਣੇ ਵੀਰਾਂ ਨੇ ਨਵਾਂ ਕੰਮ ਚਾਲੂ ਕਰਨਾ, ਥੋੜੇ ਬਜਟ ਤੇ ਕਰਨਾ ਹੈ।
ਹੂੰ ਹੂੰ
ਅੱਗੇ ਆਪਾਂ ਗਾਵਾਂ ਦੀ ਆਪਣੇ ਪੇਜ ਤੇ ਵੀਡੀਓ ਪਾਈ ਸੀ, ਉਹਦਾ ਬਹੁਤ ਰਿਸਪੌਂਸ ਮਿਲਿਆ, ਕਈ ਬਾਈਆਂ ਦੇ ਫੋਨ ਵੀ ਆਏ।
ਠੀਕ ਹੈ ਬਾਈ,
ਕਿਉਂ ਵੱਡੇ ਫਾਰਮ ਦੇਖਦੇ ਆ, ਉਹ ਬਜਟ ਚੋਂ ਬਾਹਰ ਹੁੰਦੇ ਨੇ, ਤੇ ਅਗਲਾ ਕਹਿੰਦਾ ਯਾਰ ਛੋਟਾ ਕੰਮ ਹੈ, ਅਗਲਾ ਇੱਥੋਂ ਦੇਖ ਕੇ ਚੱਲਦਾ।
ਠੀਕ ਹੈ ਜੀ। ਹੁੰਦੇ ਨੇ, ਹਾਂਜੀ ਹਾਂਜੀ,
ਹੁਣ ਜਿਵੇਂ ਆਹ ਬਰੀਡਰ ਹੈ ਜੀ ਤੁਹਾਡਾ, ਇਹ ਕਿੰਨੀ ਉਮਰ ਦਾ ਬਰੀਡਰ ਹੈ ਜੀ?
ਸਹੀ ਗੱਲ। ਹਾਂਜੀ, ਇਹ ਹੋਊਗਾ ਵੀਰੇ ਦੋ ਸਾਲਾਂ ਦਾ।
ਦੋ ਸਾਲਾਂ ਦਾ। ਤੇ ਕ੍ਰੋਸ ਕਰਦਾ ਬੱਕਰੀਆਂ ਜੀ?
ਇਹ ਹਾਂ ਹੁਣੀ ਵੀਰੇ ਲੱਗਾ ਮੰਨ ਕੇ ਚੱਲ ਛੇ ਕੁ ਮਹੀਨਿਆਂ ਦਾ।
ਅੱਛਾ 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 ਜੀ।
ਹਾਂ ਵੀ ਲਾਇਆ ਇਹਨਾਂ ਨੇ।
ਇਹ ਫਿਰ ਕਿਹੜੀ ਨਸਲ ਦਾ ਜੀ?
ਇਹ ਬੀਟਲ ਬੱਕਰੀ ਜਿਹਨੂੰ ਆਪਾਂ ਕਹਿ ਦਿੰਦੇ ਆ।
ਅੱਛਾ ਅੱਛਾ ਅੱਛਾ, ਇਹ ਆਪਦਾ ਘਰ ਦਾ ਬਰੀਡਰ ਤਿਆਰ ਕਰ।
ਹਾਂਜੀ, ਹਾਂ ਵਿੱਚੋਂ ਹਾਂ ਬੱਕਰੀ ਨੂੰ ਤਿਆਰ ਕੀਤਾ ਹੋਇਆ।
ਇੱਕ ਹੋਰ ਸੀ ਵਿਰਕ ਸਾਹਿਬ ਤੁਹਾਡੇ ਨਾਲ ਗੱਲ ਕਰਨੀ ਸੀ, ਜਿਵੇਂ ਸਾਡੇ ਗਾਵਾਂ ਮੱਝਾਂ ਦੇ ਫਾਰਮਾਂ ਚ ਆਉਂਦਾ ਵੀ ਇਹਨੂੰ ਬਰੀਡਿੰਗ ਨਾ ਹੋ ਜੇ, ਇਹਨਾਂ 'ਚ ਵੀ ਸਿਸਟਮ ਹੁੰਦਾ ਉਹ?
ਇਹਨਾਂ 'ਚ ਉਹੀ ਸਿਸਟਮ ਸਾਰਾ ਜੀ।
ਅੱਛਾ, ਫਿਰ ਇਹ ਫਿਰ ਇੱਕ ਬਰੀਡਰ ਤਾਂ ਤੁਹਾਨੂੰ ਕੰਮ ਨਹੀਂ ਦਿੰਦਾ ਹੋਣਾ, ਕਿੰਨਾ ਟਾਈਮ ਕੱਢਦਾ
ਨਾ ਜੀ, ਫਿਰ ਉਹ ਜੇ ਵੇਖਿਆ ਜਾਂਦਾ ਨਾ ਵਿੱਚ ਵੀ ਆਹ ਬੱਕਰੀ ਨੇ ਵੇਂਦੇ ਵਿੱਚੋਂ ਵੀ ਇਹਨਾਂ ਦੀ ਖੂਨ ਰਸ ਨਹੀਂ, ਹਾਂ ਬਲੱਡ ਲਾਈਨ ਨਾ ਹੋਵੇ ਜਿਵੇਂ ਇਹਨਾਂ ਦੀ ਹਨਾ, ਫਿਰ ਉਹ ਅਲੱਗ ਤੋਂ ਕਰਵਾ ਲਈ ਦੀਆਂ ਵੀ ਜਿਵੇਂ ਮੰਨ ਕੇ ਚੱਲ ਕੋਈ ਵੀ ਆਪਣੇ ਕੋਲ ਜਾਨਵਰ ਬਰੀਡਰ ਸੋਹਣਾ ਹੈਗਾ, ਆਪਾਂ ਨੂੰ ਪਤਾ ਉਹ ਤਾਂ ਕਰਵਾ ਨਹੀਂ ਸਕਦੇ, ਉਹਦੇ ਆਪਣੇ ਬੱਚੇ ਚੰਗੇ ਆਉਂਦੇ ਨੇ, ਫਿਰ ਆਪਾਂ ਉਹ ਵੀ ਉਹਦੇ ਜਿਵੇਂ ਉਹਦੇ ਬਲੱਡ ਲਾਈਨ ਦੇ ਵਿੱਚ ਬੱਕਰੀ ਨਹੀਂ, ਉਹ ਕਰਵਾ ਸਕਦੇ ਹਾਂ।
ਵੀ ਬਰੀਡ ਮਿਕਸ ਨਾ ਹੋਵੇ। ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ ਜੀ। ਹੂੰ। ਕਹਿਣਾ ਮੈਂ ਇੱਕ ਬਰੀਡਰ ਇੱਕ ਫਾਰਮ 'ਚ ਇੱਕ ਸਾਲ ਕੁ ਚੱਲ ਜਾਂਦਾ ਹੋਣਾ, ਜਿਵੇਂ ਸਾਡੇ ਗਾਵਾਂ 'ਚ ਇੱਕ ਦੋ ਸਾਲ ਚੱਲ ਜਾਂਦਾ ਬੁੱਲ ਜੇ ਕੋਈ ਪਾਲਣਾ ਹੋਵੇ।
ਹਾਂ ਚੱਲ ਜਾਂਦਾ, ਹਾਂ ਸਹੀ ਗੱਲ ਹੈ, ਹਾਂ ਤੇ ਚੱਲ ਜਾਂਦਾ ਹੈਗਾ। ਤੇ ਇਹ ਜੀ ਗੱਲ ਵੀ ਨਹੀਂ ਜੇ ਬਦਲਣਾ ਵੀ ਹੋਵੇ, ਇਹ ਨਾ ਸੋਚੇ ਵੀ ਆਮ ਆਪਾਂ ਨੂੰ ਘਾਟਾ ਪਾ ਕੇ ਜਾਊਗਾ, ਇਹ ਆਪਦਾ ਮੁੱਲ ਪੂਰਾ ਕਰਕੇ ਹੀ ਜਾਂਦਾ ਹੈਗਾ, ਵੀ ਚੰਗੇ ਪੈਸੇ ਦੇ ਜਾਂਦਾ ਹੈਗਾ।
ਤੇ ਹਾਂ, ਇੱਕ ਵਿਰਕ ਸਾਹਿਬ ਇੱਕ ਲਾਸਟ ਤੇ ਸਵਾਲ ਹੋਰ ਹੈ ਵੀ ਜਿਹੜੇ ਆਪਣੇ ਨਵੇਂ ਵੀਰਾਂ ਨੇ ਫਾਰਮ ਸ਼ੁਰੂ ਕਰਨਾ ਹੈ ਨਾ, ਵੀ ਉਹ ਕਿਹੜੀ ਚੀਜ਼ ਦਾ ਧਿਆਨ ਰੱਖਣ ਵੀ ਜਿਹੜੀ ਇਹਨਾਂ ਨੂੰ ਵੀ ਇੱਥੋਂ ਇਹ ਆਪਾਂ ਨੂੰ ਨੁਕਸਾਨ ਹੁੰਦਾ ਹੈ, ਵੀ ਉਹ ਜਿਵੇਂ ਉਹ ਕਹਿੰਦੇ ਹੁੰਦੇ ਇਲਾਜ ਤੋਂ ਪਰਹੇਜ਼ ਚੰਗਾ, ਵੀ ਉਹ ਬੰਦੇ ਪਰਹੇਜ਼ ਰੱਖ ਸਕਣ, ਵੀ ਉਹਨਾਂ ਨੂੰ ਤਾਂ ਜੇ ਤੁਸੀਂ ਮੰਨ ਕੇ ਚੱਲੋ ਜਿਹਦੀ ਘਾਟਾ ਖਾ ਚੁੱਕੇ ਹੋ, ਵੀ ਉਹ ਨਵੇਂ ਫਾਰਮਰਾਂ ਨੂੰ ਉਹਦਾ ਨੁਕਸਾਨ ਨਾ ਪਹੁੰਚੇ।
ਹੂੰ ਪਰਹੇਜ਼ ਚੰਗਾ, ਠੀਕ ਹੈ। ਹੂੰ ਹੂੰ ਵੀਰੇ ਇਹਦੇ 'ਚ ਮਤਲਬ ਮੰਨ ਕੇ ਇੱਕ ਤਾਂ ਪੀ ਪੀ ਆਰ ਦਾ ਜਿਵੇਂ ਆਪਾਂ ਨੂੰ ਆਮ ਤੁਹਾਨੂੰ ਪਤਾ ਹੀ ਹੈ, ਜਿਵੇਂ ਵੀ ਟੀਕੇ ਲੱਗਦੇ ਛੇ ਉਹ ਲੱਗਦਾ ਤਿੰਨ ਸਾਲਾਂ ਬਾਅਦ ਵੀ ਲੱਗਦਾ, ਛੇ ਮਹੀਨੇ ਬਾਅਦ ਵੀ, ਉਹ ਵੀ ਲਵਾਓ ਜ਼ਰੂਰੀ ਹੈ।
ਠੀਕ।
ਫਿਰ ਇਹਨਾਂ ਦਾ ਥੱਲੇ ਰਹਿਣ ਸਹਿਣ ਸਫਾਈ।
ਉਹ ਇੱਕ ਟੀਕੇ, ਇੱਕ ਤੁਹਾਡੀ ਗੱਲ ਰੋਕਦਾ, ਟੀਕੇ ਵੀ ਇੱਕ ਪ੍ਰਕਾਰ ਦੀ ਕੋਈ ਵੈਕਸੀਨ ਹੀ ਆ ਉਹ, ਜਿਵੇਂ ਆਪਣੇ ਵੱਡੇ ਪਸ਼ੂਆਂ ਤੇ ਲੱਗ ਜਾਂਦਾ।
ਹਾਂ ਵੈਕਸੀਨ ਹੈ, ਹਾਂ ਵੱਡੇ ਪਸ਼ੂ ਨੂੰ ਲੱਗਦੀ ਹੈ, ਹਾਂ ਇੱਦਾਂ ਕਰਕੇ।
ਠੀਕ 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 ਹੈ।
ਤੇ ਅਸਲੀ ਦੂਜਾ ਤੁਹਾਡਾ ਜ਼ਿਆਦਾ ਵੀ ਇਹਨੂੰ ਸਫਾਈ ਦੇ ਤੌਰ ਤੇ ਹੈ।
ਸਫਾਈ ਜ਼ਿਆਦਾ।
ਹਾਂ ਜ਼ਿਆਦਾ ਸਫਾਈ ਰੱਖੋ ਪਹਿਲਾਂ ਤਾਂ ਵੀ ਜਿਵੇਂ ਤੁਹਾਡਾ ਕੋਈ ਮਾਹੌਲ ਕਿੱਦਾਂ ਦਾ, ਕੋਲ ਵੀ ਬਾਹਰਲਾ ਜਾਨਵਰ ਨਾ ਆਵੇ ਉਹਨੂੰ ਵੇਖੋ ਵੀ ਜਿਵੇਂ ਕੋਈ ਮੰਨ ਲਓ ਤੁਹਾਡੀ ਹੋਰ ਬੱਕਰੀ ਜਿਵੇਂ ਤਾਂ ਕ੍ਰੋਸ ਕਰਾਉਣੀ ਆ ਗਿਆ ਆਪਣੇ ਬਰੀਡਰ ਕੋਲ, ਉਹਦੇ ਵਿੱਚੋਂ ਫਿਰ ਗਾਂਹ ਕੀਟਾਣੂ ਫੈਲਦੇ ਨੇ।
ਬਿਲਕੁਲ ਬਿਲਕੁਲ, ਹਾਂ ਹਾਂ, ਠੀਕ ਹੈ ਠੀਕ ਹੈ।
ਹਾਂ ਤੇ ਵੈਸੇ ਇਹ ਜੀ ਨੌਬਤ ਤੱਕ ਅਜੇ ਤੱਕ ਇਹਨਾਂ ਨੂੰ ਆਈ ਨਹੀਂ ਮਿਲਦੀ।
ਵੀ ਫਾਰਮ ਦੇ ਗੇਟ ਵਗੈਰਾ ਤੇ ਕਲੀ ਕੁਲੀ ਪਾ ਕੇ ਰੱਖੋ, ਹਨਾ।
ਹਾਂ ਹਾਂ ਇਦਾਂ ਦੇ ਕਰਕੇ ਬਸ ਕੋਈ ਬਾਹਲਾ ਜ਼ਰੂਰੀ ਨਹੀਂ ਜ਼ਿਆਦਾ ਵੀ ਆਪਾਂ ਮੈਂ ਉਹ ਬਾਹਲੀ ਡੂੰਘਾਈ 'ਚ ਹੀ ਜਾਣਾ, ਗੱਲ 'ਚ ਵੀ ਜਾਣਾ ਵੀ ਛੇਤੀ ਕਰਿਆ ਜੇ ਵੀ ਆਪਦੀ ਤੇ ਨੌਬਤ ਆ ਵੀ ਜਾਂਦੀ, ਵੈਸੇ ਹੁੰਦੇ ਫਾਰਮਾਂ 'ਚ ਵੀ ਆ ਜਾਂਦੇ ਨੇ ਵੀ, ਯਾਨੀ ਕਿ ਇਹ ਚੀਜ਼ ਤੋਂ ਬਚਾਅ ਰੱਖਣਾ ਗਾ, ਸਫਾਈ ਜ਼ਿਆਦਾ ਜ਼ਰੂਰੀ ਹੈ।
ਠੀਕ। ਹੂੰ। ਹੁਣ ਕਹਿਣ ਦਾ ਮਤਲਬ ਇਹ ਘੱਟ ਬਜਟ ਤੇ ਜੇ ਕਿਸੇ ਭਰਾ ਨੇ ਕੰਮ ਕਰਨਾ ਤਾਂ ਲਾਹੇਵੰਦ ਧੰਦਾ ਹੈ।
ਹਾਂ ਜ਼ਿਆਦਾ, ਹਾਂ ਜੇ ਬੰਦੇ ਨੇ ਕੋਈ ਵੀ ਧੰਦਾ ਚਲਾਉਣਾ ਹੋਵੇ ਤਾਂ ਲਾਹੇਵੰਦ ਧੰਦਾ, ਸਹੀ ਗੱਲ ਹੈ।
ਠੀਕ ਹੈ ਠੀਕ ਹੈ ਠੀਕ। ਇਹ ਫਿਰ ਬੱਚੇ ਆਪਣੇ ਜੀ ਕਿੰਨੇ ਕਿੰਨੇ ਟਾਈਮ ਦੇ ਨੇ?
ਇਹ ਬੱਚੇ ਆ ਆਪਣੇ ਕੋਲ ਦਸ ਕੋਈ ਪੰਦਰਾਂ ਦਿਨਾਂ ਦੇ ਬੱਚੇ ਨੇ।
ਠੀਕ, ਇਹ ਹੁਣ ਦੁੱਧ ਪੀਂਦੇ ਨੇ ਮਾਵਾਂ ਦਾ?
ਹਾਂਜੀ ਪੀ ਰਹੇ ਨੇ। ਹਾਂ ਦੋ ਮਾਂ ਦੁੱਧ ਪੀ ਰਹੇ ਨੇ, ਇੱਕ ਦੇ ਤਿੰਨ ਨੇ, ਇੱਕ ਦੇ ਦੋ ਨੇ।
ਠੀਕ ਹੈ। ਤੇ ਇਹ ਵਧੀਆ ਬਰੀਡ ਦੇ ਬੱਚੇ ਨੇ ਹੈ?
ਹਾਂਜੀ ਪੂਰੇ ਵਧੀਆ ਜੀ, ਇਹਦੀ ਗੱਲ ਨਹੀਂ।
ਠੀਕ ਹੈ ਠੀਕ ਹੈ। ਇਹ ਕਿੰਨੇ ਟਾਈਮ 'ਚ, ਜਿਵੇਂ ਹੁਣ ਜਿਹੜਾ ਕੋਈ ਬੱਕਰੀ ਨੂੰ ਕੀ ਬੋਲਦੇ ਹੁੰਦੇ ਆ ਜੀ, ਇਹ ਜਿਹੜੀ ਬੱਕਰੀ ਬੰਨੀ ਹੈ ਕਿੰਨੇ ਟਾਈਮ 'ਚ ਗੱਭਣ ਹੋ ਜੂ ਇਹ?
ਇਹ ਇਹ ਮੰਨ ਕੇ ਚੱਲ ਇਹਨਾਂ ਦੀ ਉਹ ਸਟਾਰਟਿੰਗ ਤੋਂ ਹੋ ਜਾਂਦੀ ਹੈ ਨੌ ਕੁ ਮਹੀਨਿਆਂ ਤੋਂ।
ਠੀਕ ਹੈ ਜੀ।
ਵੈਸੇ ਜੇ ਆਪਾਂ ਚੰਗਾ ਜਾਨਵਰ ਨੂੰ ਕੱਦ ਕਾਠ ਵਾਲਾ ਬਣਾਉਣਾ, ਡੇਢ ਸਾਲ ਦੋ ਸਾਲ ਵੀ ਆਪਾਂ ਇਹਦੇ ਵੀ ਰੋਕ ਸਕਦੇ ਹਾਂ ਜਾਨਵਰ ਨੂੰ, ਵੀ ਉਹਨਾਂ ਚਿਰ ਵੀ ਕ੍ਰੋਸ ਨਾ ਕਰਾਓ, ਕਹਿੰਦਾ ਮਤਲਬ ਵੀ ਉਹਨਾਂ ਚਿਰ ਗਰੋਥ ਕਰਦਾ ਰਹਿੰਦਾ ਹੈਗਾ।
ਠੀਕ ਹੈ। ਹੁਣ ਜਿਵੇਂ ਤੁਹਾਡੇ ਕੋਲ ਇਹ ਜਾਨਵਰ ਨੇ, ਗਰੋਥ ਕਰਦਾ, ਜਿਵੇਂ ਤੁਹਾਡੇ ਕੋਲ ਇਹ ਜਾਨਵਰ ਨੇ, ਇਹਨਾਂ ਤੋਂ ਹੁਣ ਵਧੀਆ ਬਰੀਡ ਦਾ ਜਾਨਵਰ ਜਿਹੜਾ ਤੁਸੀਂ ਕਹਿ ਸਕੋ
ਠੀਕ ਹੈ, ਮੰਨ ਕੇ ਚੱਲ ਜਿਵੇਂ ਆਹ ਬੱਕਰੀ ਖੜੀ ਹੈ, ਆਹ ਬੱਕਰੀ ਖੜੀ ਹੈ, ਵੀ ਜਿਹੜੇ ਟੌਪ ਕੁਆਲਿਟੀ ਦੇ ਨੇ, ਜਿਵੇਂ ਉਹ ਬੱਕਰੀਆਂ ਦਾ ਕੱਦ ਪੂਰੇ ਅਠੱਤੀ ਉਨਤਾਲੀ ਇੰਚ ਕੱਦ ਨੇ ਇਹਨਾਂ ਦੇ, ਮੰਨ ਕੇ ਚੱਲੋ।
ਵੀ ਕਿਹੜਾ ਜਾਨਵਰ ਆਪਣਾ? ਠੀਕ ਹੈ ਠੀਕ ਹੈ। ਅੱਛਾ, ਇਹਨਾਂ 'ਚ ਵੀ ਹਾਈਟ ਦਾ ਹੁੰਦਾ ਹੈ ਸਿਸਟਮ?
ਹਾਂਜੀ ਪੂਰਾ ਪੂਰਾ ਜੀ, ਹੈਡ ਦਾ ਪਹਿਲਾਂ ਗਾ
ਮਾਘੀ ਮੇਲੇ ਤੇ ਅਸੀਂ ਘੋੜਿਆਂ ਦਾ ਦੇਖਿਆ ਸੀ ਬਹੱਤਰ ਬਹੱਤਰ ਇੰਚ। ਅੱਛਾ, ਇਹਨਾਂ 'ਚ ਵੀ ਇੰਚ ਚੱਲਦੇ ਨੇ।
ਇਹਨਾਂ 'ਚ, ਹਾਂ ਜੀ ਉਹੀ ਚੱਲਣਾ, ਕੱਦ ਕਾਠ ਉਹੀ ਚੱਲਣਾ ਜਿਵੇਂ ਨਾ ਉਹ ਤਾਂ ਮੈਂ ਕਹਿੰਦਾ ਹਰ ਇੱਕ ਜਾਨਵਰ 'ਚ ਹੀ ਚੱਲਦਾ ਹੈ, ਇਕੱਲਾ ਇਹਨਾਂ 'ਚ ਕੀ ਹੁਣ ਵੀ ਜਿਵੇਂ ਨਾ ਟ੍ਰੈਂਡ ਜਿਹਾ ਹੀ ਬੰਦਾ ਚੱਲ ਪੈਂਦਾ ਚੀਜ਼ ਦਾ।
ਠੀਕ ਹੈ, ਬਿਲਕੁਲ। ਉਹ ਜਦੋਂ ਬਰੀਡ ਦਾ ਕੰਮ ਚੱਲ ਪਿਆ ਤਾਂ ਫਿਰ ਉਹ ਤਾਂ ਸਾਰੇ।
ਹਾਂ ਜਿਵੇਂ ਇੱਕ ਜਿਵੇਂ ਕੋਈ ਸਿੰਪਲ ਬੱਕਰੀਆਂ ਆਮ ਜਿਹੀਆਂ ਹੁੰਦੀਆਂ ਸੀ ਪਹਿਲਾਂ, ਇਹ ਉਹ ਚੀਜ਼ ਨਹੀਂ ਹੁਣ।
ਹੂੰ ਹੂੰ ਹੂੰ। ਠੀਕ ਹੈ ਜੀ। ਤੇ ਜੇ ਕਿਸੇ ਵੀਰ ਭਰਾ ਨੇ ਤੁਹਾਡੇ ਤੋਂ ਕੋਈ ਰਾਏ ਮਸ਼ਵਰਾ ਲੈਣਾ ਹੋਵੇ ਤਾਂ ਤੁਸੀਂ ਆਪਣਾ ਕੰਟੈਕਟ ਨੰਬਰ ਆਪਣੇ ਵੀਰ ਭਰਾਵਾਂ ਨਾਲ ਸ਼ੇਅਰ ਕਰ ਸਕਦੇ ਹੋ?
ਵੀਰੇ ਇਹ ਤਾਂ ਹੁਣ ਆਪਣੇ ਸਿੱਧੂ ਸਾਹਿਬ ਨੇ ਗੱਲ ਕਰਨਾ ਵੀ ਆਪਾਂ ਤਾਂ ਇੱਕ ਇਹਦੇ ਬਾਰੇ ਜਾਣਕਾਰੀ ਵੀ ਆਪਾਂ ਨੂੰ ਇਸ ਬਾਰੇ ਨੌਲੇਜ ਹੈ, ਕਹਿਣ ਦਾ ਮਤਲਬ ਹਾਂ ਇਹਨਾਂ ਦਾ ਨੰਬਰ ਇਹਨਾਂ ਦੇ ਕੋਲ ਹੀ ਹੈ, ਵੀ ਆਪਾਂ ਤਾਂ ਨੌਲੇਜ ਤਾਂ ਰੱਖਿਆ, ਆਪਾਂ ਦੱਸ ਸਕਦੇ ਹਾਂ ਵੀ ਆਹ ਜਾ ਕੇ ਵੀ ਹਨਾ।
ਠੀਕ, ਬਿਲਕੁਲ ਬਿਲਕੁਲ। ਹਾਂ, ਵੀ ਜਿਹੜੇ ਵੀਰ ਭਰਾਵਾਂ ਨੇ, ਬਿਲਕੁਲ, ਜਿਹੜੇ ਭਰਾਵਾਂ ਨੇ ਇਹ ਬੱਕਰੀ ਪਾਲਣ ਬਾਰੇ ਕੋਈ ਰਾਏ ਮਸ਼ਵਰਾ ਕਰਨਾ ਹੈ ਜਾਂ ਕੋਈ ਰਾਏ ਲੈਣੀ ਹੈ, ਉਹ ਸਾਡੇ ਸਿੱਧੂ ਸਾਹਿਬ ਨਾਲ ਇਹਨਾਂ ਦਾ ਕੰਟੈਕਟ ਨੰਬਰਾਂ ਤੇ ਬਹੁਤ ਵੀਡੀਓ 'ਚ ਪਾਇਆ ਹੋਇਆ, ਤੇ ਫੋਨ ਕਰਕੇ ਬਾਈ ਜੀ ਹਰਾਂ ਤੋਂ ਪੁੱਛ ਸਕਦੇ ਆ।
ਸਹੀ ਗੱਲ, ਹਾਂ ਆਉਂਦੇ ਹੂੰ।
ਬਹੁਤ ਹੀ ਠੰਡੇ ਸੁਭਾਅ ਦੇ ਭਰਾ। ਤੇ ਸਾਰੇ ਵੀਰਾਂ ਦਾ ਧੰਨਵਾਦ। ਨਵੇਂ ਪਸ਼ੂਆਂ ਨੂੰ ਲੈ ਕੇ ਤੁਹਾਨੂੰ ਦੁਬਾਰਾ ਮਿਲਾਂਗੇ।
ਲੋ ਵੀਰੇ, ਜੇ ਸਾਡੇ ਇਹਨਾਂ ਦੇ ਮੰਨ ਕੇ ਚੱਲ ਬੱਕਰੀਆਂ ਬਾਰੇ ਵਧੀਆ ਜਾਣਕਾਰੀ ਲੱਗੀ ਤੇ ਆਪਣੇ ਕਮੈਂਟਾਂ ਵਿੱਚ ਸੁਝਾਅ ਜ਼ਰੂਰ ਦੇਣੇ। ਇਸ ਲਈ ਧੰਨਵਾਦ ਸਾਰਿਆਂ, ਸਤਿ ਸ੍ਰੀ ਅਕਾਲ।